ਜਾ ਬੋਲ।
ਬਸ ਬੋਲਣਾ ਕੀ ਹੈ, ਜਦੋਂ ਪਤਾ ਲੱਗ ਜੂ, ਭੇਜ ਦੇ ਉਹਨੂੰ ਵੀਡੀਓ।
Welcome back to channel guys, I hope ਸਾਰੇ ਘੈਂਟ ਹੋਣਗੇ ਗਾਇਸ। ADN YouTube ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤਾਂ ਗਾਇਸ, ਅੱਜ ਤਾਂ ਤੁਹਾਨੇ ਥੰਬਨੇਲ ਦੇਖ ਕੇ ਹਿਸਾਬ ਨਾਲ ਥੋੜਾ ਜਿਹਾ ਹੌਲੀ ਕਰੀ ਹੋਏ, ਤਾਂ ਥੰਬਨੇਲ ਦੇ ਹਿਸਾਬ ਨਾਲ ਤੁਹਾਨੂੰ ਸਾਰਾ ਕੁਝ ਦੇਖ ਲਿਆ ਹੋਊਗਾ। ਤੇ ਅੱਜ ਆਪਾਂ ਨੇ ਜਿਹੜਾ ਅੱਜ ਨਹੀਂ ਜਾਣਾ, ਹੁਣ ਤਾਂ ਰਾਤ ਦੇ 9 ਵੱਜ ਰਹੇ ਨੇ ਤੇ ਆਪਾਂ ਨੇ ਕੱਲ ਵਿਆਹ ਜਾਣਾਗਾ ਸ਼ਾਮ ਨੂੰ, ਤੇ ਉਹਦੇ ਵਾਸਤੇ ਆਪਣੇ ਕੱਪੜੇ ਲਿਆਂਦੇ ਸੀ। ਉਹਦਾ ਮੈਂ ਵਲੌਗ ਸ਼ਾਪਿੰਗ ਦਾ ਨਹੀਂ ਬਣਾਇਆ ਕਿਉਂਕਿ ਬਸ ਬਣਾਇਆ ਨਹੀਂ, ਬਸ ਸਮਝ ਲਓ। ਤੇ ਹੁਣ ਆਪਾਂ ਜਿਹੜੇ ਤੁਹਾਨੂੰ ਕੱਪੜੇ ਨੇ ਉਹ ਦਿਖਾਉਣੇ ਆ, ਤੇ ਵੀਡੀਓ ਅੱਛੀ ਲੱਗੇ ਤਾਂ ਲਾਈਕ ਕਰ ਦਿਓ, ਚੈਨਲ ਤੇ ਸਬਸਕ੍ਰਾਈਬ ਕਰ ਦਿਓ। ਹੁਣ ਟਾਈਮ ਨਹੀਂ ਬਰਬਾਦ ਕਰਦੇ ਹੁੰਦੇ, ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਮੈਂ ਵੀਡੀਓ ਸ਼ੁਰੂ ਕਰਦਾ। ਗਾਇਸ, ਆਪਣੇ ਕੱਪੜੇ ਨੂੰ ਅਲਮਾਰੀ 'ਚ ਪਏ ਨੇ ਤੇ ਹੁਣ ਆਪਾਂ ਕੱਢਦੇ ਆ ਤੇ ਤੁਹਾਨੂੰ ਦਿਖਾਉਣੇ ਆ। ਹੁਣ ਆਪਾਂ ਨੇ ਸੈਟਅਪ ਤਿਆਰ ਕਰ ਲਿਆ, ਮੇਰੇ ਸਾਹਮਣੇ ਸੈਟਅਪ ਤੇ ਉਹ ਸੌਰੀ ਸੈਟਅਪ ਨਹੀਂ, ਆਪਾਂ ਜਿਹੜੇ ਕੱਪੜੇ ਉਹ ਕਰਨੇ ਸੀਗੇ ਉਹ ਆਪਾਂ ਨੇ ਕਰ ਲਏ ਨੇ ਤੇ ਬਾਕੀ ਤੁਹਾਨੂੰ ਮੈਂ ਹੁਣ ਦਿਖਾਉਣਾ। ਬਾਕੀ ਗਾਇਸ, ਮੈਂ ਤੁਹਾਨੂੰ ਹੁਣ ਵਾਰੀ ਵਾਰੀ ਦੱਸਦਾ ਵੀ ਕਿਹੜੇ ਕੱਪੜੇ ਕਿਹਦੇ ਨੇ ਤੇ ਕਿਸ ਤਰ੍ਹਾਂ ਨੇ। price ਮੈਂ ਤੁਹਾਨੂੰ ਬਾਅਦ 'ਚ ਦੱਸਾਂਗਾ। ਬਾਕੀ ਹੁਣ ਚਲੋ ਹੁਣ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਉਣੇ ਆ। ਇਹ ਹੈਗੀ ਆ ਸਟਰੇਟ ਫਿੱਟ, ਇਹ ਹੈਗੀ ਆ ਬੂਟ ਕੱਟ ਤੇ ਇਹ ਹੈਗੀ ਆ ਚੈੱਕ, ਦੋਨੇ ਸ਼ਰਟਾਂ। ਤੇ ਇਹ ਲਿਆਂਦੇ ਨੇ ਆਪਾਂ ਬੂਟ, ਇੱਕ ਤੁਹਾਨੂੰ ਦੱਸ ਦਿੰਦੇ ਆ। ਤੇ ਇਹਦਾ ਇਹ ਹੈਗੀ ਆ ਸਟਰੇਟ ਫਿੱਟ, ਤੁਹਾਨੂੰ ਦੱਸ ਹੀ ਦਿੱਤਾ, ਇਹ ਮੇਰੇ ਛੋਟੇ ਭਰਾ ਦੀ ਆ। ਤੇ ਇਹ ਹੈਗੀ ਆ ਮੇਰੀ, ਇਹਦਾ ਲੱਕ ਥੋੜਾ ਜਿਹਾ ਵੱਡਾ ਮੇਰੇ ਤੋਂ ਆਉਂਦਾ। ਤੇ ਇਹ ਹੈਗੀ ਆ ਮੇਰੀ ਸ਼ਰਟ, ਇਹ ਉਹਦੀ ਆ। ਤੇ ਉਹ ਸੌਰੀ ਪੈਂਟ। ਇਹ ਗਾਇਜ਼ ਆਪਾਂ ਸ਼ਰਟਾਂ, ਇਹ ਪੈਂਟਾਂ ਕਿਸੇ ਹੋਰ ਦੁਕਾਨ ਤੋਂ ਲਿਆਂਦੀਆਂ ਨੇ ਤੇ ਜਿਹੜੇ ਆਹ ਸ਼ਰਟਾਂ ਨੇ ਇਹ ਦੋਨੇ ਕੰਬੋ ਜਿਹੜਾ ਸ਼ਰਟਾਂ ਦਾ। ਤੇ ਗਾਇਜ਼, ਇਹ ਦੋਨੇ ਸ਼ਰਟਾਂ ਆਪਾਂ ਨੇ ਲਿਆਂਦੀਆਂ ਨੇ ਆਪਾਂ ਨੇ ਆਹ ਬਾਈ ਤੋਂ, ਸਵੈਗ ਗਾਰਮੈਂਟ ਸੰਗਰੂਰ ਆ, ਇਹਨਾਂ ਦਾ ਇੰਸਟਾਗ੍ਰਾਮ ਤੁਸੀਂ ਪੇਜ ਦੇਖ ਹੀ ਸਕਦੇ ਹੋ। ਤੇ ਇਹ ਦੋਨੇ ਸ਼ਰਟਾਂ ਸਾਨੂੰ ਚਲੋ ਗਾਇਜ਼ ਬਾਅਦ ਚ ਦੱਸਦੇ ਹਾਂ। ਤੇ ਗਾਇਜ਼, ਹੁਣ ਆਉਣੇ ਆਪਾਂ ਬੂਟਾਂ ਤੇ, ਆ ਚੈੱਕ ਕਰੋ। ਇਹ ਗਾਇਜ਼ ਬੂਟ ਤੁਹਾਨੂੰ ਇਹ ਤਾਂ ਵੈਸੇ ਤੁਹਾਨੂੰ ਇਹ ਆਮ ਜਿਹਾ ਲੱਗਦਾ ਹੋਊਗਾ, ਪਰ ਇਹਦਾ ਜਿਹੜਾ price ਹੈ ਉਹ ਬਹੁਤ ਜ਼ਿਆਦਾ ਹੈ। ਬਾਕੀ price ਤੁਹਾਨੂੰ ਬਾਅਦ ਚ ਦੱਸਾਂਗੇ। ਉਸ ਤੋਂ ਬਾਅਦ ਆਉਣੇ ਗਾਇਜ਼, ਇਹ ਹੈਗੇ ਆ ਮੇਰੇ ਫੇਵਰੇਟ ਬੂਟ, ਦੇਖ ਸਕਦੇ ਹੋ ਗਾਇਜ਼, LV first copy ਹੈ ਇਹਦੀ। ਬਾਕੀ ਚਲੋ ਹੁਣ ਮੈਂ ਥੋੜਾ ਜਿਹਾ ਤੁਸੀਂ ਵੀਡੀਓ ਤੇ ਉਹ ਦੇਖੋ, ਇਹਨਾਂ ਦੇ ਕਲਿੱਪ ਦੇਖੋ ਇਹਨਾਂ ਦੀ ਸਾਰਿਆਂ ਦੀ ਕੱਪੜਿਆਂ ਦੀ ਜਿਹੜੇ ਆਪਾਂ ਨੇ ਲਿਆਂਦੇ ਨੇ। ਤੇ ਚਲੋ ਪਹਿਲਾਂ ਆਪਣੀ ਕਲਿੱਪ ਨੂੰ ਇੰਜੋਏ ਕਰੋ।
ਗਾਇਜ਼, ਇਹ ਆਪਾਂ ਨੇ ਲਿਆਂਦੇ ਸੀਗੇ ਕੱਪੜੇ ਤੇ ਜਿਹਨੂੰ ਗਾਇਜ਼ ਵਧੀਆ ਲੱਗੇ ਆਪਣੇ ਜਿਹੜੇ ਕੱਪੜੇ ਨੇ, ਕਿਉਂਕਿ ਇਹਦਾ ਹੁਣ ਮੈਂ ਗਾਇਜ਼ ਇਹਨਾਂ ਤੁਹਾਨੂੰ ਇਕੱਲੇ ਇਕੱਲੇ ਦਾ price ਮੈਂ ਤੁਹਾਨੂੰ ਦੱਸਦਾ। ਤੇ ਚਲੋ ਆਪਾਂ ਹੁਣ ਤੁਹਾਨੂੰ ਸਾਰਿਆਂ ਦਾ price ਇੱਕ ਲਾਈਨ ਬਾਜ਼ ਤਰ੍ਹਾਂ ਸਾਰਿਆਂ ਦਾ price ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਉਂਦੇ ਹਾਂ ਜੀਨ 'ਤੇ। ਤਾਂ ਗਾਇਜ਼, ਇਹ ਜੀਨ ਦਾ ਆਪਾਂ ਨੂੰ price ਮਿਲਿਆ 1000 ਰੁਪਏ। ਇਹਦਾ ਆਪਾਂ ਉਹਨਾਂ ਨੇ ਲੈਸ ਕਰਾ ਕੇ 1000 ਰੁਪਏ ਲਾਇਆ ਗਾ। ਅਤੇ ਜਿਹੜਾ ਇਹਦਾ ਜੀਨ ਆ, ਇਹਦਾ ਵੀ ਸੇਮ ਟੂ ਸੇਮ ਹੀ ਆ, ਕਿਉਂਕਿ ਇਹ ਥੋੜ੍ਹੀ ਜਿਹੀ ਵੱਡੀ ਆ ਗਈ ਪੈਂਟ, ਉਹ ਲੈਂਥ ਇਹਦੀ ਘੱਟ ਆ ਪਰ ਲੱਕ ਵੱਡਾ ਗਾ, ਪਰ ਇਹਦਾ ਲੱਕ ਛੋਟਾ, ਲੈਂਥ ਵੱਡੀ ਆ। ਅਤੇ ਕਿਉਂਕਿ ਮੇਰਾ ਕੱਦ ਥੋੜ੍ਹਾ ਜਿਹਾ ਵੱਡਾ ਗਾ ਨਾ, ਤਾਂ ਕਰਕੇ ਇਹਦਾ price ਵੀ ਆਪਾਂ ਨੂੰ 1000 ਹੀ ਪਿਆ ਗਾ। ਅਤੇ ਸ਼ਰਟਾਂ ਜਿਹੜੀਆਂ ਨੇ, ਇਹ ਕਿਸੇ ਹੋਰ ਦੁਕਾਨ ਤੋਂ ਲਿਆਂਦੇ ਨੇ ਦੋਨੇ ਅਸੀਂ ਨੇ। ਜਿਹੜੀਆਂ ਸ਼ਰਟਾਂ ਨੇ, ਇਹ ਦੋਨੇ ਅਸੀਂ ਨੇ ਇੱਕ ਹੋਰ ਦੁਕਾਨ ਤੋਂ ਲਿਆਂਦੇ ਨੇ, ਕਿਉਂਕਿ ਉਹ ਦੁਕਾਨ ਤੋਂ ਮੈਨੂੰ ਜਿਹੜੀਆਂ ਜੀਨਾਂ ਨੇ ਉਹ ਪਸੰਦ ਨਹੀਂ ਆਈਆਂ। ਇਹ ਦੋਨਾਂ ਸ਼ਰਟਾਂ ਦਾ price 750 ਆ। ਇਹ ਦੋਨਾਂ ਅਸੀਂ ਨੇ ਕੰਬੋ ਲਾ ਲਓ, ਇਹ ਦੋਨੇ ਅਸੀਂ ਨੇ 1500 ਰੁਪਈਆ ਦੇ ਲਏ ਨੇ ਸ਼ਰਟਾਂ, ਕਿਉਂਕਿ ਇਹ ਹਿਸਾਬ ਨਾਲ ਇਹ ਐਤਕੀ ਥੋੜ੍ਹੀ ਜਿਹੀ ਅਸੀਂ ਨੇ ਸ਼ੋਪਿੰਗ ਜਿਹੜੀ ਆ ਉਹ ਬਜਟ ਤੋਂ ਵੱਧ ਕੀਤੀ ਆ। ਅਤੇ ਆਪਾਂ ਨੇ ਬੂਟ ਥੋੜ੍ਹੇ ਜਿਹੇ ਰੱਖ ਤੇ ਇੱਕ ਮਿੰਟ ਮੈਂ ਇਹਨਾਂ ਨੂੰ ਸੈੱਟ ਕਰ ਲਾਂ। ਅਤੇ ਗਾਇਜ਼, ਹੁਣ ਆਪਾਂ ਨੇ ਸੈੱਟ ਕਰ ਲਏ ਨੇ। ਅਤੇ ਇਹ ਬੂਟਾਂ ਦਾ price, ਇਹ ਜਿਹੜੇ ਬੂਟ ਨੇ ਇਹ ਆਪਾਂ ਨੇ ਸ਼ੋਰੂਮ ਤੋਂ ਲਏ ਨੇ ਕਿਸੇ 'ਤੇ। ਚਲੋ ਜੀ, ਪਹਿਲਾਂ ਉਹ ਤੁਸੀਂ ਵੀਡੀਓ ਦੇਖੋ ਜਿੱਥੋਂ ਆਪਾਂ ਨੇ ਇਹ shoes ਲਏ ਨੇ। ਜਾ ਬੋਲ।
ਬਸ ਬੋਲਣਾ ਕੀ ਹੈ ਜੀ, ਤੇ ਪਤਾ ਲੱਗ ਜੂ, ਭੇਜ ਦੇ ਉਹਨੂੰ ਵੀਡੀਓ।
ਅੱਛਾ। ਹੂੰ ਗਾਇ
ਆਹ ਚੀਜ਼ ਤਾਂ ਨੀ ਅਰਸ਼ ਤੂੰ ਪਾਉਂਦਾ ਹੁਣ ਐਂ ਦੱਸ ਦੇ ਵੀ ਛੋਟੇ ਤਾਂ ਨਹੀਂ ਕਈ ਵਾਰੀ ਇਹਦੇ ਤਾਂ ਗੁੱਠੇ ਵੱਡੇ ਨੇ, ਫਿਰ
ਨਾ ਠੋਕ ਨੇ।
ਪਾ ਕੇ ਦੇਖੋ। ਹਾਂ, ਪੈਰ ਪਰ ਤੁਹਾਡੇ।
ਆਹ ਚੀਜ਼ ਇਹਦੇ ਵਿੱਚ ਨੇ ਬਹੁਤ ਕੱਢਤੇ ਇਹਨਾਂ ਨੇ।
ਉਹ ਮੈਂ ਹੁਣ ਤਾਂ ਪਾ ਕੇ ਦੇਖਿਆ।
ਹੈਂ।
ਪ੍ਰੀਤਾ, ਪਾਣੀ ਭਰੀ ਪੁੱਤ ਤਿੰਨ ਚਾਰ ਗਲਾਸ।
ਕਿੰਨੇ ਨੰਬਰ ਨੇ ਜੀ ਇਹ? 9 ਨੰਬਰ।
ਪਾਣੀ ਕੀ ਕਰਨਾ ਹੁੰਦਾ ਤਿੰਨ ਚਾਰ ਗਲਾਸ।
15, 16, 14 ਜੀ, 1600 ਦੀ।
ਇਹ ਪਿਆ।
ਤੂੰ ਚੁੱਪ ਕਰ ਜਾ, ਤੂੰ ਚੁੱਪ ਨਹੀਂ ਕਰਦੀ।
ਇਹਦੀ ਬਣਾਉਣੀ ਇੱਧਰ।
ਉੱਤਰ ਬਣਾ ਤਾਂ ਮੇਰੀ
ਚੁੱਪ ਨਹੀਂ ਕਰਦੀ।
ਵੀਡੀਓ ਨਹੀਂ ਬਸ ਬਣ। ਇਹ ਦੁਕਾਨ ਤੋਂ ਅਸੀਂ ਸ਼ੂ ਲਏ ਸੀ, ਇਹਦਾ ਆਪਾਂ ਨੂੰ price ਪਿਆ ਗਾ 1800 ਰੁਪਈਆ। ਤੇ ਇਹ price ਆਪਾਂ ਨੂੰ ਇਹ ਬੂਟਾਂ ਦਾ ਪਿਆ 2000 ਰੁਪਈਏ। ਤੇ ਮੰਨ ਕੇ ਚੱਲੋ ਇਹਨਾਂ ਨੂੰ ਲੈਸ ਵੈਸ ਕਰਾ ਕੇ ਅਸੀਂ ਨੇ ਉਹ 3500 ਰੁਪਏ ਦਾ ਖਰਚਾ ਜਿਹੜਾ ਇਕੱਲੇ ਬੂਟਾਂ ਦਾ ਹੀ ਆ। ਬਾਕੀ ਜਿਹੜੇ ਉਹ ਬੂਟ ਨੇ ਉਹ 1000 ਤੇ 500 ਆ। ਇਹ ਜਿਹੜੇ ਮੰਮੀ ਦੇ ਡੈਡੀ ਦੇ ਨੇ, ਇਹ ਇਹਨਾਂ ਦਾ price ਜਿਹੜਾ ਆ ਦੋਨਾਂ ਦਾ 1500 ਆ। ਬਾਕੀ ਇਸ ਹਿਸਾਬ ਨਾਲ ਆਪਣਾ ਕੁੱਲ ਜਿਹੜਾ ਖਰਚਾ ਆ 2000 ਰੁਪਈਏ, 2000 ਤੇ 1500 ਰੁਪਈਆ ਆਪਣੇ ਲਵੇ ਹੋ ਗਿਆ 3500, 3500 ਤੇ 3500 ਤੇ 3500 ਸੋ ਆਪਣੇ ਜਿਹੜਾ ਹੋ ਗਿਆ ਉਹ ਹੋ ਗਿਆ 8000 ਰੁਪਈਏ। ਤੇ 8000 ਤੇ 1500 ਇਹ 9000 9500। ਮੰਨ ਕੇ ਚੱਲੋ ਜਿਹੜਾ ਆਪਾਂ ਨੇ ਸਾਰਿਆਂ ਦਾ ਖਰਚਾ ਕਰ 10,000 ਰੁਪਈਏ ਦਾ ਖਰਚਾ ਆ ਗਿਆ। ਵਿਆਹ 'ਤੇ ਤਾਂ ਅਲੱਗ, ਹੋਰ ਸ਼ਗਨ ਸੁਗਨ ਦਾ ਅਲੱਗ ਹੋ ਗਿਆ। ਬਾਕੀ ਹੁਣ ਆਪਾਂ ਨੂੰ ਜਿਹੜੇ ਕੁੱਲ price ਆ ਉਹ ਆਪਣੇ ਲਵੇ।
ਆਪਣਾ ਜਿਹੜਾ price ਆ ਉਹ ਸਾਰਿਆਂ ਦਾ 10,000 ਰੁਪਈਆ ਹੈਗਾ। ਬਾਕੀ ਤੁਸੀਂ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ। ਤਾਂ ਗਾਇਜ਼, ਹੁਣ ਆਪਾਂ marriage ਦਾ ਵਲੌਗ ਵੀ ਲੈ ਕੇ ਆਵਾਂਗੇ। ਹੁਣ ਹੋਰ ਘੈਂਟ ਘੈਂਟ ਵਲੌਗ ਵੀ ਆਇਆ ਕਰਨਗੇ ਸਮਰ, ਕਿਉਂਕਿ ਹੁਣ ਆਪਾਂ ਨੂੰ ਛੁੱਟੀਆਂ ਵੀ ਹੋ ਗਈਆਂ ਨੇ ਤੇ ਆਪਾਂ ਨੂੰ ਵਲੌਗ ਬਣਾਉਣ ਤੇ ਆਉਣਾ। ਤੇ ਚਲੋ ਜੀ, ਹੁਣ ਮਿਲਦੇ ਹਾਂ ਘੈਂਟ ਜਿਹੇ ਵਲੌਗ 'ਚ। Thank you so much, bye.
Yeah.